ਪੰਜਾਬ ਦੇ ਵਿੱਚ ਬੀਤੀ ਦੇਰ ਰਾਤ ਜਲੰਧਰ ਦੇ ਵਿੱਚ ਜਿਹੜਾ ਹੈ ਗ੍ਰੇਨੇਡ ਹਮਲਾ ਹੁੰਦਾ ਹੈ, ਪੂਰਵ ਪੰਜਾਬ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਹੁੰਦਾ ਹੈ। ਉਸ ਤੋਂ ਬਾਅਦ ਬੀਜੇਪੀ ਲੁਧਿਆਣਾ ਦੇ ਇਹ ਵਿੱਚ ਐਕਟਿਵ ਹੁੰਦੀ ਹੈ ਤੇ ਸੀਨੀਅਰ ਨੇਤਾ ਜੀਵਨ ਗੁਪਤਾ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਬੀਜੇਪੀ ਵਰਕਰਾਂ ਦੇ ਵੱਲੋਂ ਪ੍ਰੋਟੈਸਟ ਕੀਤਾ। ਜੀਵਨ ਜੀ, ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਸੀਨੀਅਰ ਲੀਡਰਾਂ ਦੇ ਵਿੱਚ ਮਨੋਰੰਜਨ ਕਾਲੀਆ ਜੀ ਗਿਣੇ ਜਾਂਦੇ ਸੀਗੇ ਤੇ ਉਹਨਾਂ ਦੇ ਘਰੇ ਗ੍ਰੇਨੇਡ ਹਮਲਾ ਹੋ ਜਾਂਦਾ ਹੈ? ਪੁਲਿਸ ਐਕਟਿਵ ਨਹੀਂ ਸੀਗੀ ਜਾਂ ਇਹਨਾਂ ਦੇ ਖੁਫੀਆ ਤੰਤਰ ਐਕਟਿਵ ਨਹੀਂ ਸੀਗੇ ਕਿ ਐਡੀ ਵੱਡੀ ਘਟਨਾ ਪੰਜਾਬ ਦੇ ਵਿੱਚ ਵਾਪਰ ਗਈ?
ਨਹੀਂ, ਦੇਖੋ, ਪੁਲਿਸ ਤਾਂ ਕਿਤੇ ਵੀ ਸਰਕਾਰ ਜਿਹੜੀ ਹੈ ਉਹ ਐਕਟਿਵ ਨਜ਼ਰ ਨਹੀਂ ਆ ਰਹੀ। ਸਵਾਲ ਇਹ ਨਹੀਂ ਕਿ ਮਨੋਰੰਜਨ ਕਾਲੀਆ ਜੀ ਦੇ ਘਰ ਹਮਲਾ ਹੋਇਆ, ਠੀਕ ਹੈ, ਇੱਕ ਵੱਡੀ ਘਟਨਾ ਹੋਈ ਹੈ ਔਰ ਉਹਨਾਂ ਦਾ ਬਚਾਅ ਹੋਇਆ। ਅਗਰ ਉਹ ਹੈਂਡ ਗ੍ਰਨੇਡ ਦਰਖਤ ਨਾਲ ਨਾ ਟਕਰਾਉਂਦਾ ਤੇ ਸ਼ਾਇਦ ਵੱਡੀ ਘਟਨਾ ਹੁੰਦੀ, ਹੋਰ ਕੋਈ ਕੈਜੁਅਲਟੀ ਹੋ ਸਕਦੀ ਸੀ। ਦੁੱਖ ਦੀ ਗੱਲ ਹੈ ਕਿ ਪਿਛਲੇ 3 ਸਾਲ ਤੋਂ ਇਹ ਪੰਜਾਬ ਦੀ ਸਰਕਾਰ ਜਿਹੜੀ ਹੈ, ਉਹਦੀ ਟੈਨਿਓਰ ਦੇ ਅੰਦਰ ਲਗਾਤਾਰ ਪੰਜਾਬ ਦੇ ਹਾਲਾਤ ਜਿਹੜੇ ਵਿਗੜ ਰਹੇ ਨੇ। ਔਰ ਇਕੱਲੇ ਇਹ ਨਹੀਂ, ਲਗਭਗ ਪੰਜਾਬ ਦੇ 14 ਥਾਣੇ ਜਿਨ੍ਹਾਂ ਤੇ ਇਦਾਂ ਦੇ ਹਮਲੇ ਹੋਏ ਆ ਔਰ ਕੋਈ ਦਿਨ ਖਾਲੀ ਨਹੀਂ ਜਾਂਦਾ ਜਿਸ ਦਿਨ ਪੰਜਾਬ ਦੇ ਅੰਦਰ ਕਤਲ ਨਹੀਂ ਹੁੰਦਾ। ਅਲੱਗ-ਅਲੱਗ ਸਿਟੀਆਂ ਦੇ ਅੰਦਰ ਲੁੱਟਾਂ ਖੋਹਾਂ ਨਹੀਂ ਹੁੰਦੀਆਂ। ਸੋ ਮੈਂ ਸਮਝਦਾ ਕਿ ਇਹ ਪੰਜਾਬ ਸਰਕਾਰ ਫੇਲੂਰ ਹੈ। ਸੱਤਾ ਦੇ ਨਸ਼ੇ 'ਚ ਚੂਰ ਮੁੱਖ ਮੰਤਰੀ ਔਰ ਉਹਨਾਂ ਦੀ ਪੂਰੀ ਕੈਬਨਿਟ, ਉਹਨਾਂ ਦੀ ਪੂਰੀ ਲੀਡਰਸ਼ਿਪ ਉਹ ਸੱਤਾ ਦਾ ਆਨੰਦ ਮਾਣ ਰਹੀ ਹੈ। ਇੰਨਾ ਹੀ ਨਹੀਂ, ਉਹ ਤਾਂ ਮਾਣ ਹੀ ਰਹੇ ਸੀਗੇ। ਅੱਜ ਦਿੱਲੀ ਵਾਲੇ ਜਿਹੜੇ ਪੰਜ ਸੱਤ ਲੀਡਰ ਇਕੱਠੇ ਹੋ ਕੇ ਹੁਣ ਪੰਜਾਬ 'ਚ ਆ ਗਏ। ਜਦੋਂ ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਤਾ, ਹੁਣ ਉਹ ਵੀ ਸਾਰਾ ਟੱਬਰ ਹੋ ਕੇ ਪੰਜਾਬ ਦੇ ਵਿੱਚ ਰੋਜ਼ ਇੱਥੇ ਸੱਤਾ ਦਾ ਆਨੰਦ ਮਾਣਦਾ ਫਿਰਦਾ। ਸੋ ਇਹ ਇੱਕ ਬੜਾ, ਮੈਂ ਸਮਝਦਾ ਕਿ ਵੱਡਾ ਪ੍ਰਸ਼ਨ ਹੈ ਕਿ ਪੰਜਾਬ ਨੂੰ ਚਲਾਉਣ ਵਾਲੇ ਉਹ ਲੋਕ ਜਿਨ੍ਹਾਂ ਦਾ ਪੰਜਾਬ ਦੇ ਨਾਲ ਕੋਈ ਸਰੋਕਾਰ ਨਹੀਂ ਔਰ ਜਿਹੜੇ ਪੰਜਾਬ ਦੇ ਲੋਕਾਂ ਨੂੰ ਚੁਣਿਆ ਗਿਆ, ਉਹ ਅੱਜ ਪੰਗੂ ਹੋਏ ਹੋਏ ਨੇ। ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਹੋਈ ਹੋਈ ਹੈ। ਇਹ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਸਾਡਾ ਜਿਹੜਾ ਪ੍ਰੋਟੈਸਟ ਹੈ, ਉਹ ਇਸ ਸਰਕਾਰ ਦੇ ਖਿਲਾਫ ਇਸ ਕਰਕੇ ਹੈ ਕਿ ਤੁਸੀਂ ਸੁੱਤੇ ਪਏ ਹੋ, ਜਾਗੋ, ਪੰਜਾਬ ਦੇ ਹਾਲਾਤ ਖਰਾਬ ਨਾ ਕਰੋ। ਪੰਜਾਬ ਨੇ ਪਹਿਲਾਂ ਹੀ ਬਹੁਤ ਵੱਡਾ ਸੰਤਾਪ ਭੋਗਿਆ।
ਤੇ ਜੀਵਨ ਜੀ, ਕਿਵੇਂ ਦੇਖਦੇ ਹੋ, ਸਪੈਸ਼ਲ ਡੀਜੀਪੀ ਪ੍ਰੈਸ ਕਾਨਫਰੰਸ ਕਰਦੇ ਆ, ਕਹਿੰਦੇ ਅਸੀਂ ਦੋ ਬੰਦੇ ਫੜ ਲਏ ਨੇ, ਪਰ ਨਾਲ ਦੇ ਨਾਲ ਇਹ ਵੀ ਕਹਿ ਦਿੰਦੇ ਕਿ ਇਹਨਾਂ ਦੇ ਪਾਕਿਸਤਾਨੀ ਡੌਨ ਦੇ ਨਾਲ ਕਨੈਕਟਡ ਸੀਗੇ, ਲਾਰੈਂਸ ਦੇ ਨਾਲ ਕਨੈਕਟਡ ਸੀਗੇ। ਕੀ ਲੱਗਦਾ ਹੈ ਕਿ ਇਹ ਪਾਕਿਸਤਾਨ ਦੀ ਮੂਵਮੈਂਟ ਹੁਣ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ?
ਨਹੀਂ, ਦੇਖੋ, ਪਾਕਿਸਤਾਨ ਤਾਂ ਲਗਾਤਾਰ ਪੂਰੇ ਦੇਸ਼ ਦੇ ਅੰਦਰ ਹੀ ਡਿਸਟਰਬੈਂਸ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੋਦੀ ਜੀ ਦੇ ਕੁਸ਼ਲ ਨੇਤਰਤਵ ਨੇ ਪਾਕਿਸਤਾਨ ਦੇ ਖਿਲਾਫ ਅਨੇਕ ਕਾਰਵਾਈਆਂ ਕੀਤੀਆਂ। ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਜਿਹੜੀਆਂ ਕਾਰਵਾਈਆਂ ਪੰਜਾਬ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਪੁਲਿਸ ਦੇ ਮਾਧਿਅਮ ਦੇ ਨਾਲ, ਉਹ ਕਰਨ ਦੇ ਵਿੱਚ ਸਫਲ ਨਹੀਂ ਹੋ ਰਹੀ। ਈਵਨ ਕਿ ਉਹ ਸੱਤਾ ਦੇ ਨਸ਼ੇ 'ਚ ਇੰਨੀ ਚੂਰ ਹੈ ਕਿ ਉਹਨੂੰ ਪੰਜਾਬ ਦੀ ਜਨਤਾ ਦੀ ਪਰਵਾਹ ਨਹੀਂ ਹੈਗੀ। ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਅਸੈਂਬਲੀ 'ਚ ਇਹ ਕਹਿ ਰਹੇ ਨੇ ਕਿ ਸਾਡੇ ਕੋਲ ਕਾਂਗਰਸ ਦੇ ਫਲਾਣੇ ਬੰਦੇ ਦੀ ਇੰਟੈਲੀਜੈਂਸੀ ਹੈ, ਫਲਾਣੀ ਬੰਦੇ ਦੀ ਇੰਟੈਲੀਜੈਂਸੀ ਹੈ। ਉਹ ਅੱਜ ਤੱਕ ਦਾ ਸਭ ਤੋਂ, ਮੈਂ ਸਮਝਦਾ ਕਿ ਨਲਾਇਕੀ ਵਾਲਾ ਬਿਆਨ ਹੈ ਮੁੱਖ ਮੰਤਰੀ ਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਪੰਜਾਬ ਸਰਕਾਰ ਕੋਲੇ ਜਿਹੜੇ ਇਹ ਪੰਜਾਬ ਦੇ ਅੰਦਰ ਗਲਤ ਅਨਸਰ ਤੁਰੇ ਫਿਰਦੇ ਨੇ, ਉਹਨਾਂ ਦੀ ਇੰਟੈਲੀਜੈਂਸੀ ਨਹੀਂ ਹੈਗੀ। ਉਹਨਾਂ ਨੂੰ ਨਹੀਂ ਪਕੜ ਸਕ ਰਹੇ ਹੋ, ਉਹਨਾਂ ਨੂੰ ਪਕੜ ਨਹੀਂ ਪਾ ਰਹੇ। ਘਟਨਾ ਤੋਂ ਬਾਅਦ ਜੇ ਕੋਈ ਆਨਨ ਫਾਨਨ ਦੇ ਅੰਦਰ ਕਾਰਵਾਈਆਂ ਹੁੰਦੀਆਂ ਵੀ ਹੈ, ਤੇ ਮੈਂ ਸਮਝਦਾ ਕਿ ਜਦੋਂ ਸੱਪ ਲੰਘ ਗਿਆ ਤੇ ਫਿਰ ਲਕੀਰ ਪਿੱਟਣ ਦਾ ਕੀ ਫਾਇਦਾ? ਜੇ ਕੋਈ ਵੱਡੀ ਘਟਨਾ ਹੋ ਜਾਂਦੀ, ਜੇ ਮੰਨ ਲਓ ਕੋਈ ਕੈਜੂਅਲਟੀ ਹੋ ਜਾਂਦੀ, ਤੇ ਫਿਰ ਉਹ ਤੋਂ ਬਾਅਦ ਲਕੀਰ ਪਿੱਟਣ ਦਾ ਕੀ ਫਾਇਦਾ?
ਜੀਵਨ ਜੀ, ਕਿਵੇਂ ਦੇਖਦੇ ਹੋ ਕਿ ਬਾਬਾ ਸਿੱਦੀਕੀ ਦਾ ਹੱਤਿਆ ਕਾਂਡ ਦਾ ਜਿਹੜਾ ਮਾਸਟਰਮਾਈਂਡ ਸੀ ਜਾਂ ਇੱਕ ਵਾਂਟਡ ਵਿਅਕਤੀ ਸੀ, ਉਹ ਵੀ ਇਸ ਮਾਮਲੇ 'ਚ ਗ੍ਰਿਫਤਾਰ ਕੀਤਾ, ਪੰਜਾਬ 'ਚੋਂ ਘੁੰਮਦਾ ਰਿਹਾ। ਪੰਜਾਬ ਦੀ ਇੰਟੈਲੀਜੈਂਸੀ ਫੇਲ ਨਹੀਂ ਹੋਈ ਕਿ ਬਾਬਾ ਸਿੱਦੀਕੀ ਦਾ ਹਤਿਆਰਾ ਪੰਜਾਬ 'ਚ ਘੁੰਮ ਰਿਹਾ ਹੈ, ਕਿ ਪੰਜਾਬ ਦੀ ਪੁਲਿਸ ਨੂੰ ਪਤਾ ਨਹੀਂ ਲੱਗਿਆ?
ਦੇਖੋ, ਮੈਂ ਤਾਂ ਉਹੀ ਗੱਲ ਕਹਿ ਰਿਹਾ ਜੋ ਤੁਹਾਨੂੰ ਕਿ ਪੰਜਾਬ ਨੇ ਅਗਰ ਆਪਣੀ ਇੰਟੈਲੀਜੈਂਸੀ ਸਿਆਸੀ ਲੀਡਰਾਂ ਦੀ ਸੀਆਈਡੀ ਤੋਂ ਹਟਾ ਕਰਕੇ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਵਿੱਚ ਲਗਾਈ ਹੁੰਦੀ, ਤੇ ਸ਼ਾਇਦ ਆਹ ਜਿਹੜੇ ਹਾਲਾਤ ਪੰਜਾਬ 'ਚ ਬਣੇ ਉਹ ਨਾ ਬਣਦੇ।
ਤੇ ਹੁਣ ਕਿਵੇਂ ਦੇਖਦੇ ਹੋ ਕਿ ਮਨੋਰੰਜਨ ਕਾਲੀਆ ਜੀ ਦੀ ਸੁਰੱਖਿਆ ਹੱਲੇ ਵੀ ਨਹੀਂ ਕਹਿੰਦੇ ਪੁਖਤਾ ਹੋਈ, ਕਿ ਉਹਨਾਂ ਨੂੰ ਪੁਖਤਾ ਸੁਰੱਖਿਆ ਨਹੀਂ ਭੇਜੀ ਗਈ?
ਦੇਖੋ ਬ੍ਰਦਰ, ਇਸ ਤਰ੍ਹਾਂ ਹੈਗਾ ਕਿ ਇੱਕ ਵਿਅਕਤੀ ਨੂੰ ਸੁਰੱਖਿਆ ਦੇਣ ਨਾਲ, ਉਹਦੀ ਸੁਰੱਖਿਆ ਵਧਾਉਣ ਨਾਲ ਕੁਝ ਨਹੀਂ ਹੋਣ ਵਾਲਾ। ਪੰਜਾਬ ਦੇ 3 ਕਰੋੜ 3.5 ਕਰੋੜ ਲੋਕ ਨੇ, ਉਹਨਾਂ ਦੀ ਸੁਰੱਖਿਆ ਦਾ ਮਾਮਲਾ ਹੈਗਾ। ਉਹ ਅੱਜ ਕਿੱਥੇ ਸੁਰੱਖਿਅਤ ਨੇ? ਇੱਕ ਆਮ ਆਦਮੀ, ਆ ਪਰਸੋਂ ਚੌਥੇ ਦੀ ਖਰੜ ਦੀ ਘਟਨਾ ਹੈ, ਇੱਕ ਮੀਆਂ ਬੀਬੀ ਸਕੂਟਰ ਤੇ ਜਾਂਦੇ ਨੇ, ਉਹਨਾਂ ਨੂੰ ਰੋਕ ਕੇ ਲੇਡੀਜ਼ ਦੀ ਚੈਨ ਖਿੱਚ ਲਈ ਜਾਂਦੀ ਹੈ। ਆ ਥੋੜ੍ਹੇ ਦਿਨ ਪਹਿਲਾਂ ਇੱਥੇ ਲੁਧਿਆਣੇ ਦੀਆਂ ਘਟਨਾਵਾਂ ਤੁਸੀਂ ਦੇਖ ਰਹੇ ਹੋ। ਜਣਾ ਖਣਾ ਜਿਹਦਾ ਦਿਲ ਕਰਦਾ ਉਹ ਕਿਰਚ ਮਾਰ ਕੇ ਚਲਾ ਜਾਂਦਾ, ਜਣਾ ਖਣਾ ਲੁੱਟ ਖੋਹ ਕਰਦਾ। ਕਿਹੜਾ ਸ਼ਹਿਰ ਐਸਾ ਹੈਗਾ ਜਿੱਥੇ ਇਹ ਨਿੱਤ ਦਿਨ ਘਟਨਾ ਨਹੀਂ ਹੁੰਦੀ, ਔਰ ਕਿਹੜਾ ਜ਼ਿਲ੍ਹਾ ਐਸਾ ਹੈਗਾ ਜਿੱਥੇ ਰੋਜ਼ ਕਤਲ ਨਹੀਂ ਹੁੰਦਾ? ਸੋ ਮੈਂ ਇਹ ਗੱਲ ਕਹਿਣੀ ਚਾਹ ਰਿਹਾ ਕਿ ਅੱਜ ਠੀਕ ਹੈ, ਸਾਡੀ ਪਾਰਟੀ ਦੇ ਬਹੁਤ ਵੱਡੇ ਨੇਤਾ ਨੇ, ਪੰਜਾਬ ਦੀ ਲੰਬੇ ਸਮੇਂ ਉਹਨਾਂ ਨੇ ਸੇਵਾ ਕੀਤੀ ਹੈ, ਉਹਨਾਂ ਦੇ ਘਰ ਤੇ ਅਟੈਕ ਹੋਇਆ, ਬਹੁਤ ਹੀ ਮੈਂ ਸਮਝਦਾ ਕਿ ਨਿੰਦਣਯੋਗ ਕੰਮ ਹੈ। ਪਰ ਸਾਡਾ ਮੁੱਦਾ ਪੰਜਾਬ ਦੀ ਪੂਰੀ ਜਨਤਾ ਦਾ। ਪੰਜਾਬ ਭਾਜਪਾ ਨੇ ਉਸ ਕਾਲੇ ਦੌਰ ਦੇ ਅੰਦਰ ਵੀ ਬਹੁਤ ਕੰਮ ਕੀਤਾ ਸੀ ਪੰਜਾਬ ਦੇ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖਣ ਵਾਸਤੇ, ਔਰ ਅੱਜ ਵੀ ਅਸੀਂ ਇਸ ਗੱਲ ਤੋਂ ਪਿੱਛੇ ਨਹੀਂ ਹਟਾਂਗੇ। ਪੰਜਾਬ ਨੂੰ ਦੁਬਾਰਾ ਕਾਲੇ ਦੌਰ 'ਚ ਨਹੀਂ ਜਾਣ ਦੇਵਾਂਗੇ। ਪੰਜਾਬ ਦੇ ਭਾਈਚਾਰੇ ਨੂੰ ਬਹਾਲ ਰੱਖਣਾ ਸਾਡਾ ਕੰਮ ਹੈ। ਪੰਜਾਬ ਸਾਡਾ ਹੈ, ਪੰਜਾਬ ਨੂੰ ਸੁਰੱਖਿਅਤ ਰੱਖਣਾ ਸਾਡਾ ਕੰਮ ਹੈ, ਪਰ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੈ ਉਹ ਸਰਕਾਰ ਤੋਂ ਭੱਜਦੀ ਨਜ਼ਰ ਆ ਰਹੀ ਹੈ।
ਆਖਰੀ ਸਵਾਲ, ਹੁਣ ਇਸ ਮਾਮਲੇ 'ਚ ਕੇਂਦਰ ਦੇ ਕਿਸੇ ਵੱਡੇ ਲੀਡਰਾਂ ਨਾਲ ਗੱਲ ਹੋਊਗੀ ਕਿ ਪੰਜਾਬ 'ਚ ਇਹੋ ਜਿਹੇ ਹਾਲਾਤ ਬਣਦੇ ਜਾ ਰਹੇ ਨੇ?
ਦੇਖੋ, ਕੇਂਦਰ ਇਹਨਾਂ ਮਾਮਲਿਆਂ ਨੂੰ ਲੈ ਕੇ ਹਮੇਸ਼ਾ ਗੰਭੀਰ ਰਹਿੰਦਾ। ਸਾਨੂੰ ਆਪਣੇ ਕੇਂਦਰ ਦੀ ਲੀਡਰਸ਼ਿਪ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਸ਼੍ਰੀ ਅਮਿਤ ਸ਼ਾਹ ਜੀ ਤੇ ਪੂਰਨ ਭਰੋਸਾ ਹੈ ਕਿ ਉਹ ਇਹ ਸਭ ਘਟਨਾਵਾਂ ਦਾ ਬਹੁਤ ਸੀਰੀਅਸ ਹੋ ਕੇ ਇਹਦੇ ਤੇ ਐਕਸ਼ਨ ਲੈਣ ਦੀ ਉਹਨਾਂ ਦੀ ਸ਼ਮਤਾ ਹੈਗੀ ਹੈ, ਪਰ ਇੱਕ ਵਾਰੀ ਜੋ ਪੰਜਾਬ ਸਰਕਾਰ ਦੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ। ਅਗਰ ਪੰਜਾਬ, ਉਹਨਾਂ ਨੇ ਅਨੇਕ ਵਾਰੀ ਅਸੈਂਬਲੀ, ਸੰਸਦ ਦੇ ਅੰਦਰ ਬਿਆਨ ਦਿੱਤਾ ਅਮਿਤ ਸ਼ਾਹ ਜੀ ਨੇ ਕਿ ਪਾਣੀ ਕਦੇ ਸਿਰ ਤੋਂ ਨਹੀਂ ਲੰਘਣ ਦੇਵਾਂਗੇ। ਅਗਰ ਐਸੀ ਨੌਬਤ ਆਈ ਤੇ ਫਿਰ ਜਿਹੜੀ ਕੇਂਦਰ ਸਰਕਾਰ ਦੀ ਕੋਈ ਬਣਦੀ ਕਾਰਵਾਈ ਆ, ਉਹ ਜ਼ਰੂਰ ਕਰੂ।
ਹਾਂਜੀ, ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਸੀਗੀਆਂ ਤੇ ਹੁਣ ਭਾਜਪਾ ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀਗਾ ਤੇ ਜੀਵਨ ਗੁਪਤਾ ਨੇ ਇਹੀ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹੋ ਜਿਹੇ ਲੋਕਾਂ ਤੇ ਜੇ ਪੰਜਾਬ ਸਰਕਾਰ ਨੱਥ ਨਹੀਂ ਪਾਉਂਦੀ ਤਾਂ ਫਿਰ ਕੇਂਦਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਨਾਲ ਵੀ ਜਿਹੜਾ ਹੈ ਸਾਂਝਾ ਕੀਤਾ ਜਾਊਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News, Ludhiana.